ਕੋਈ ਨਹੀਂ ਯਾਰ ਇਹ ਫਰੋਲੀ ਨਹੀਂ ਕੋਈ ਦੇਖ ਲੈ ਕੇ ਆ ਨਹੀਂ ਗੱਡੀ ਹੋਈ ਫਰੋਲੀ ਮੁੱਢ ਕੇ ਟੁੱਟ ਕੇ ਟਹਿ ਗਿਆ ਬਰਾਗ ਸੁੱਟ ਕੇ ਮੈਂ ਕੋਈ ਤਾਂ ਕਰਿਆ ਗਵਰਨਮੈਂਟ ਤੋਂ ਖੜੇ ਹੋ ਜਾ ਸਾਈਡ ਮਾ ਲਗਾਏਗਾ 2 ਮਿੰਟ ਤੱਕ ਖੜੇ ਹੋ ਜਾ ਯਹਾਂ ਸੀ ਯਾ ਰੋਡ ਮਰਾ ਇਹ ਰੋਡ ਤੋਂ ਖਾਲੀ ਕਰ ਦਿਉ ਮੈਂ ਬਕਾ ਕਰ

ਭੈਣੇ ਠੀਕ ਹੈ ਤੋਂ ਵੀ ਪਹੁੰਚ ਗਿਆ। ਉਹ ਪਾਸੇ ਤੋਂ। ਦੇਸਵਰ ਦੀ ਵੱਡੀ ਖਬਰ ਅੰਬਾਲਾ ਤੋਂ ਆ ਰਹੀ ਹੈ ਜਿੱਥੇ ਕਿ ਕਿਸਾਨਾਂ ਦੀ ਰੈਲੀ ਤੋਂ ਪਹਿਲਾਂ ਅੰਬਾਲਾ ਪੁਲਿਸ ਐਕਸ਼ਨ ਵਿੱਚ ਆ ਗਈ ਹੈ। ਜਿਹहां ਰੈਲੀ ਤੋਂ ਪਹਿਲਾਂ ਵੱਡੀ ਗਿਣਤੀ ਵਿੱਚ ਪੁਲਿਸ ਨੇ ਕਿਸਾਨਾਂ ਨੂੰ ਹਿਰਾਸਤ ਵਿੱਚ ਲੈ ਲਿਆ ਹੈ। ਦਰਸਲੇ ਕਿਸਾਨ ਰੈਲੀ ਵਾਲੀ ਥਾਂ ਤੇ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਸੀ। ਇਸ ਦੌਰਾਨ ਰਸਤੇ ਵਿੱਚ ਖੜੇ ਪੁਲਿਸ ਅਧਿਕਾਰੀਆਂ ਵੱਲੋਂ ਇਹਨਾਂ ਕਿਸਾਨਾਂ ਨੂੰ ਰਸਤੇ ਵਿੱਚ ਰੋਕ ਲਿਆ ਗਿਆ ਅਤੇ ਪੁਲਿਸ ਦਿਆ ਗੱਡੀਆਂ ਵਿੱਚ ਪਰ ਕੇ ਵੱਖੋ ਵੱਖਰੇ ਥਾਣਿਆਂ ਵਿੱਚ ਲਿਜਾਇਆ ਗਿਆ ਦੇਸੀਆ ਕੇ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਕਿਸਾਨਾਂ ਵੱਲੋਂ ਇਸ ਖਿਲਾਫ ਰੋਸ ਵੀ ਜਤਾਇਆ ਗਿਆ ਰੋਡ ਦਾ ਆਖਰ ਤੱਕ ਮਤਵਾ ਕੇ ਨਾ ਕੰਮ ਕਰਵਾਇਆ ਹੈ ਰੋਡ ਤੇ ਜਿੱਥੇ ਆ ਮੇਰੇ ਨਾਲ ਅੱਗੇ ਕਰਨੇ ਤੋਂ ਆ ਮਾ ਮਾ ਰੋਡ ਤੇ ਲਾਓ ਯਾਰ ਰੋਡ ਮਤਲਬ ਥੋੜੀ ਜਿਹੀ ਲਾ ਕੇ ਕਰਵਾ ਦੇ ਸਾਹਰਾ ਨਹੀਂ ਹੋ ਰਿਹਾ ਹੈ ਜੀ ਕੋਈ ਨਹੀਂ ਪੜੇਗਾ ਯਾਨੀ ਕਿ ਵਾਹ ਕੇ ਵਾਰੇ ਨਾ ਚਲੇ ਜੀ ਇਹ ਵੀ ਕਰ ਲੈ ਇੱਕ ਵਾਰ ਦੇਖ ਲੈ ਪਕੜਨ ਨੂੰ ਦੋ ਫੋਨ ਘੋਲੇਗਾ ਦੇਖ ਨੇ ਆਪ ਕੋ ਨਹੀਂ ਜਾਣ ਦੇ ਲੋਗੇ ਨਹੀਂ ਫਿਰ ਸਾਈਡ ਮੇ ਤੁਮ ਆਉਂਦੇ ਹੋਗੇ ਕਰਦੇ ਵਾਪਸੀ ਕਹੀ ਨਾ ਤਾਂ ਕਰਾਗਾ ਵਾਪਸੀ ਆ ਟ੍ਰੈਕਟਰ ਮੇ ਜਾ ਟ੍ਰੈਫਿਕ ਟ੍ਰੈਕਟਰ ਸਹੀ ਦੋ ਕਪੂਏ ਪਵਾਸ ਉਹੜੇ ਨਾ ਬੜਨੀ ਪੂਰਾ ਕਰ ਲੈ ਉਹ ਰੋਕ ਮੋੜ ਦੇ ਦਰਸਲ ਕਿਸਾਨਾਂ ਵੱਲੋਂ ਨਵਦੀਪ ਸਿੰਘ ਜਲਵੇੜਾ ਦੇ ਹੱਕ ਵਿੱਚ ਅੱਜ ਅੰਬਾਲਾ ਦੀ ਅਨਾਜ ਮੰਡੀ ਵਿੱਚ ਰੈਲੀ ਰੱਖੀ ਗਈ ਸੀ ਜਿੱਥੇ ਕਿ ਕਿਸਾਨਾਂ ਵੱਲੋਂ ਵੱਡੀ ਗਿਰਤੀ ਵਿੱਚ ਪਹੁੰਚਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਪਰ ਇਸ ਦੌਰਾਨ ਕਿਸਾਨਾਂ ਨੂੰ ਪਹਿਲਾਂ ਹੀ ਹਿਰਾਸਤ ਵਿੱਚ ਲੈ ਲਏ ਗਏ ਜਾਣਕਾਰੀ ਮੁਤਾਬਕ ਬੀਕਯੂ ਇਕਤਾ ਆਜ਼ਾਦ ਦੇ ਜਸਵਿੰਦਰ ਸਿੰਘ ਲੋਂਗੋਵਾਲ ਸਣੇ ਰਾਜਸਥਾਨ ਦੇ ਕਿਸਾਨ ਆਗੂ ਰਣਜੀਤ ਸਿੰਘ ਰਾਜੂ ਨੂੰ ਵੀ ਪੁਲਿਸ ਨੇ ਹਿਰਾਸਤ ਵਿੱਚ ਲੈ ਲਿਆ ਜੈਕਸਨ ਸਾਥਿਓ ਅੱਜ ਅਸੀਂ ਰਣਜੀਤ ਸਿੰਘ ਰਾਜੂ ਪ੍ਰਧਾਨ ਜੀ ਉਹਨਾਂ ਦੇ ਨਾਲ ਪਹੁੰਚੇ ਸੀ ਅੰਬਾਲਾ ਮੰਡੀ ਜਿੱਥੇ ਆਪਣੇ ਕੀ ਨਵਜੀਤ ਨਵਜੀਤ ਸਿੱਧੂ ਵਾਟਰ ਕੈਨਨ ਨਾਲੇ ਉਹਨਾਂ ਨੂੰ ਲੈ ਕੇ ਆਪਾਂ ਇੱਥੋਂ ਧਾਨ ਮੰਡੀ ਤੋਂ ਸ਼ੰਭੂ ਮੋਰਚੇ ਤੱਕ ਆਪ ਦਾ ਸ਼ਾਂਤੀਪ੍ਰੇਰ ਤਰੀਕੇ ਦੇ ਨਾਲ ਮਾਰਚ ਕੱਢਣਾ ਸੀ ਤੇ ਜਿਹਦੇ ਵਿੱਚ ਇੱਥੋਂ ਦੇ ਪ੍ਰਸ਼ਾਸਨ ਨੇ ਸਾਡੇ ਆਗੂ ਰਣਜੀਤ ਸਿੰਘ ਰਾਜੂ ਤੇ ਇੱਥੋਂ ਦੇ ਆਗੂ ਹੋਰ ਵੀ ਸਾਰੇ ਵੱਡੇ ਲੀਡਰ ਸਾਹਿਬਾਨ ਉਹਨਾਂ ਨੂੰ ਗ੍ਰਿਫਤਾਰ ਕਰਕੇ ਲੈ ਕੇ ਚੱਲੇ ਆ ਇਹ ਇਹਨਾਂ ਦੀ ਬਹੁਤ ਹੀ ਮੰਦ ਭਾਗੀ ਕਟਨਾ ਹੈ ਬਿਲਕੁਲ ਸ਼ਾਂਤ ਮੇਰੇ ਤਰੀਕੇ ਦੇ ਨਾਲ ਸਾਰਾ ਕੁਝ ਚੱਲ ਰਿਹਾ ਸੀ ਫਿਰ ਵੀ ਇਹ ਜਾਣ ਬੁੱਝ ਕੇ ਹਰਕਤਾਂ ਕਰ ਰਹੇ ਆ ਅਸੀਂ ਇਹਦੀ ਗੋਰ ਨਿੰਦਿਆ ਕਰਦੇ ਆ ਜੈ ਕਿਸਾਨ ਸਾਥੀਓ ਅੱਗੇ ਤੋਂ ਅੱਗੇ ਵੀਡੀਓ ਸ਼ੇਅਰ ਕਰਿਓ ਤਾਂ ਕਿ ਜੋ ਇਹ ਸਰਕਾਰ ਦੀ ਕਰਤੂਤ ਹੈ ਸਾਰਿਆਂ ਤੱਕ ਪਹੁੰਚ ਸਕੇ ਉਧਰ ਕਿਸਾਨਾਂ ਅਗੂਆ ਨੇ ਇਸ ਕਟਨਾ ਤੋਂ ਬਾਅਦ ਵੱਡੀ ਗਿਣਤੀ ਵਿੱਚ ਕਿਸਾਨਾਂ ਨੂੰ ਰੈਲੀ ਵਾਲੀ ਥਾਂ ਤੇ ਪਹੁੰਚਣ ਦੀ ਅਪੀਲ ਕੀਤੀ ਹੈ ਕਿਸਾਨਾਂ ਮੁਤਾਬਕ ਪੁਲਿਸ ਵੱਲੋਂ ਤਸ਼ੱਦਦ ਕੀਤਾ ਜਾ ਰਿਹਾ ਹੈ ਜਿਸ ਤੋਂ ਬਾਅਦ ਪੁਲਿਸ ਦੇ ਇਸ ਤਸ਼ੱਦਦ ਦਾ ਮੂੰਹ ਤੋੜ ਜਵਾਬ ਦੇਣ ਲਈ ਵੱਡੀ ਗਿਣਤੀ ਵਿੱਚ ਕਿਸਾਨ ਰੈਲੀ ਵਾਲੀ ਥਾਂ ਯਾਨੀ ਕਿ ਅੰਬਾਲਾ ਦੀ ਅਨਾਜ ਮੰਡੀ ਵਿੱਚ ਪਹੁੰਚਣਾ ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪਕੋ ਇੱਕ ਬਹੁਤ ਅਤਿ ਜ਼ਰੂਰੀ ਸੂਚਨਾ ਦੇਣੀ ਹੈ ਕਿ ਸਾਰੇ ਸਾਥੀ ਅੰਬਾਲਾ ਅਨਾਜ ਮੰਡੀ ਕੇਂਦਰ ਪਹੁੰਚੇ ਕਿਉਂਕਿ ਵਾਹਾਂ ਪਰ ਜੋ ਸਾਡੇ ਸਾਥੀ ਅੱਜ ਦੇ ਕਾਰਜਕ੍ਰਮ ਕੇ ਲੀਏ ਜੋ ਵਿਕਟਰੀ ਮਾਰਚ ਅੰਨੇ ਰੱਖਾ ਥਾ आ, तो उस कार्यक्रम को रोकने के लिए पुलिस ने दबाव बनाना शुरू कर दिया और और किसानों को गिरफ्तार करना शुरू कर दिया हम आपसे ग्रह करते हैं कि अपने अपने गांव से काफिले बनाकर वहां पर पहुंचे ताकि जो ये बीजेपी सरकार है तानाशाह रवैया दमन ये दमनकारी नीति ये धोखेबाज सरकार ये कार्य ना करे किसानों को आरोप का सामना करना पड़ेगा और हम एक बड़े काफले के साथ ਸ਼ੰਭੂ ਮੋਰਚੇ ਸੇ ਵਹਾਂ ਪਰ ਪਹੁੰਚ ਰਹੇ ਆਪ ਜਲਦੀ ਸੇ ਜਲਦੀ ਅੰਬਾਲਾ ਅਨਾਜ ਮੰਡੀ ਕੇ ਅੰਦਰ ਪਹੁੰਚ ਕਰ ਆਪਣੀ ਆਵਾਜ਼ ਬੁਲੰਦ ਕਰੇ ਔਰ ਆਪਣੇ ਸਾਥਿਓਂ ਕੇ ਲਿਏ ਡਟ ਕਰ ਖੜੇ ਹੋ ਔਰ ਇਹੀ ਸਮੇਂ ਆਪਣੀ ਇਕਤਾ ਔਰ ਭਾਈਚਾਰੇ ਕਾ ਪ੍ਰਿਚੇਦ ਦੇਨੇ ਕ ਬਹੁਤ ਬਹੁਤ ਧੰਨਵਾਦ ਤਦਸੀਏ ਕੇ ਕਿਸਾਨਾਂ ਬਲੋ 17 ਤੇ 18 ਜੁਲਾਈ ਨੂੰ ਅੰਬਾਲਾ ਚ ਐਸਪੀ ਦਫਤਰ ਦਾ ਘਰਾਓ ਕੀਤਾ ਜਾਣਾ ਸੇ ਜਿਸ ਤੋਂ ਪਹਿਲਾਂ ਅੱਜ ਯਾਨੀ ਕਿ 17 ਜੁਲਾਈ ਨੂੰ ਅੰਬਾਲਾ ਦੀ ਅਨਾਜ ਮੰਡੀ ਵਿੱਚ ਵੱਡੀ ਰੈਲੀ ਕੀਤੀ ਜਾਣੀ ਸੀ ਜਿੱਥੋਂ ਕਿ ਕਿਸਾਨਾਂ ਵੱਲੋਂ ਰੋਸ ਮਾਰਚ ਕਰਦੇ ਹਾਂ ਐਸਪੀ ਦਫ਼ਤਰ ਦਾ ਘਿਰਾਓ ਕੀਤਾ ਜਾਣਾ ਸੀ ਇਹ ਸਭ ਕੁਝ ਵਾਟਰ ਕੈਨਨ ਵਾਲੇ ਨਵਦੀਪ ਸਿੰਘ ਜਲਵੇੜਾ ਦੀ ਰਿਹਾਈ ਲਈ ਕੀਤਾ ਜਾ ਰਿਹਾ ਸੀ ਹਾਲਾਂਕਿ ਬੀਤੀ ਰਾਤ ਹੀ ਨਵਦੀਪ ਸਿੰਘ ਜਲਵੇੜਾ ਨੂੰ ਪੁਲਿਸ ਵੱਲੋਂ ਰਹਾਅ ਕਰ ਦਿੱਤਾ ਗਿਆ ਸੀ ਜਿਸ ਤੋਂ ਬਾਅਦ ਕਿਸਾਨਾਂ ਵੱਗੋਂ ਵੱਲੋਂ ਐਸਪੀ ਦਫ਼ਤਰ ਨੂੰ ਕੇਰਨ ਦਾ ਪ੍ਰੋਗਰਾਮ ਰੱਦ ਕਰ ਦਿੱਤਾ ਗਿਆ ਸੀ ਪਰ ਦੂਜੇ ਪਾਸੇ ਇਸ ਰੈਲੀ ਨੂੰ ਨਵਦੀਪ ਸਿੰਘ ਜਲਵੇੜਾ ਦੀ ਰਿਹਾਈ ਲਈ ਧੰਨਵਾਦ ਰੈਲੀ ਦੇ ਰੂਪ ਵਿੱਚ ਤਬਦੀਲ ਕਰ ਦਿੱਤਾ ਗਿਆ ਸੀ ਪਰ ਇਸ ਤੋਂ ਪਹਿਲਾਂ ਹੀ ਅੰਬਾਲਾ ਪੁਲਿਸ ਐਕਸ਼ਨ ਵਿੱਚ ਆ ਗਈ ਏ ਉਹਨਾਂ ਵੱਲੋਂ ਵੱਡੀ ਗਿਣਤੀ ਵਿੱਚ ਕਿਸਾਨਾਂ ਨੂੰ ਹਿਰਾਸਤ ਵਿੱਚ ਲਿਆ ਜਾ ਰਿਹਾ ਹੈ ਵੱਖ-ਵੱਖ ਥਾਵਾਂ ਤੋਂ ਕਿਸਾਨ ਇਸ ਰੈਲੀ ਵਿੱਚ ਪਹੁੰਚ ਰਹੇ ਨੇ ਅਤੇ ਪੁਲਿਸ ਵੱਲੋਂ ਨਾਕੇਬੰਦੀ ਕਰਕੇ ਇਹਨਾਂ ਕਿਸਾਨਾਂ ਨੂੰ ਡੱਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਬਿਊਰੋ ਰਿਪੋਰਟ ਸੈਂਟਰਲ ਪੰਜਾਬ ਟੀਵੀ